ਦੋਸਤੋ, ਪੇਸ਼ ਹੈ ਅਵਤਾਰ ਪਾਸ਼ ਦੀ ਕਵਿਤਾ ਰਾਤ ਨੂੰ। ਉਦਾਸ ਬਾਜਰਾ ਸਿਰ ਸੁੱਟੀ ਖੜ੍ਹਾ ਹੈ, ਤਾਰੇ ਵੀ ਗੱਲ ਨਹੀਂ ਕਰਦੇ, ਰਾਤ ਨੂੰ ਕੀ ਹੋਇਆ ਹੈ? ਐ ਰਾਤ, ਤੂੰ ਮੇਰੇ ਲਈ ਉਦਾਸ ਨਾ ਹੋ, ਤੂੰ ਮੇਰੀ ਦੇਣਦਾਰ ਨਹੀਂ, ਰਹਿਣ ਦੇ, ਇੰਜ ਨਾ ਸੋਚ। ਉਗਾਲੀ ਕਰਦੇ ਪਸ਼ੂ ਕਿੰਨੇ ਚੁੱਪ ਹਨ ਤੇ ਪਿੰਡ ਦੀ ਨਿੱਘੀ ਫ਼ਿਜ਼ਾ ਕਿੰਨੀ ਸ਼ਾਂਤ ਹੈ। ਰਹਿਣ ਦੇ, ਤੂੰ ਇੰਜ ਨਾ ਸੋਚ। ਰਾਤ, ਤੂੰ ਮੇਰੀਆਂ ਅੱਖਾਂ 'ਚ ਤੱਕ। ਇਹਨਾਂ ਉਸ ਬਾਂਕੇ ਯਾਰ ਨੂੰ ਹੁਣ ਕਦੀ ਨਹੀਂ ਤੱਕਣਾ, ਜਿਹਦੀ ਅੱਜ ਅਖ਼ਬਾਰ ਨੇ ਗੱਲ ਕੀਤੀ ਹੈ। ਰਾਤ, ਤੇਰਾ ਉੱਦਣ ਦਾ ਉਹ ਰੌਹ ਕਿੱਥੇ ਹੈ, ਜਦੋਂ ਉਹ ਪਹਾੜੀ ਚੋਅ ਦੇ ਪਾਣੀ ਵਾਂਗ ਕਾਹਲਾ-ਕਾਹਲਾ ਆਇਆ ਸੀ। ਚੰਨ ਦੀ ਲੋਏ ਪਹਿਲਾਂ ਅਸੀਂ ਪੜ੍ਹੇ, ਫਿਰ ਚੋਰਾਂ ਵਾਂਗ ਬਹਿਸ ਕੀਤੀ ਤੇ ਫਿਰ ਝਗੜ ਪਏ ਸਾਂ। ਰਾਤ, ਤੂੰ ਉਦੋਂ ਤਾਂ ਖੁਸ਼ ਸੈਂ, ਜਦ ਅਸੀਂ ਲੜਦੇ ਸਾਂ। ਤੂੰ ਹੁਣ ਕਿਉਂ ਉਦਾਸ ਏਂ, ਜਦ ਅਸੀਂ ਵਿਛੜ ਗਏ ਹਾਂ? ਰਾਤ, ਤੈਨੂੰ ਤੁਰ ਗਏ ਦੀ ਸਹੁੰ, ਤੇਰਾ ਇਹ ਬਣਦਾ ਨਹੀਂ। ਮੈਂ ਤੇਰਾ ਦੇਣਦਾਰ ਹਾਂ, ਤੂੰ ਮੇਰੀ ਦੇਣਦਾਰ ਨਹੀਂ। ਰਾਤ, ਤੂੰ ਮੈਨੂੰ ਵਧਾਈ ਦੇ, ਮੈਂ ਇਹਨਾਂ ਖੇਤਾਂ ਨੂੰ ਵਧਾਈ ਦਿੰਦਾ ਹਾਂ। ਖੇਤਾਂ ਨੂੰ ਸਭ ਪਤਾ ਹੈ, ਮਨੁੱਖ ਦਾ ਲਹੂ ਕਿੱਥੇ ਡੁੱਲ੍ਹਦਾ ਹੈ ਤੇ ਲਹੂ ਦਾ ਮੁੱਲ ਕੀ ਹੁੰਦਾ ਹੈ। ਇਹ ਖੇਤ ਸਭ ਜਾਣਦੇ ਹਨ। ਇਸ ਲਈ ਐ ਰਾਤ, ਤੂੰ ਮੇਰੀਆਂ ਅੱਖਾਂ 'ਚ ਤੱਕ, ਮੈਂ ਭਵਿੱਖ ਦੀਆਂ ਅੱਖਾਂ 'ਚ ਤੱਕਦਾ ਹਾਂ। ਧੰਨਵਾਦ।